ਸਤਿ ਸ਼੍ਰੀ ਅਕਾਲ ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਜੀ ਨਡਾਲੇ ਦਾ ਜੋ ਨਗਰ ਪੰਚਾਇਤ ਦਾ ਦਫ਼ਤਰ ਹੈ, ਉੱਥੇ ਅੱਜ ਨਗਰ ਪੰਚਾਇਤ ਦੇ ਜੋ ਸਫਾਈ ਕਰਮਚਾਰੀ ਹਨ, ਜੋ ਕਿ ਘਰਾਂ ਦੇ ਵਿੱਚੋਂ ਜਿਹੜਾ ਕੂੜਾ ਚੱਕਦੇ ਹਨ, ਉਹਨਾਂ ਨੂੰ 11 ਦੇ ਕਰੀਬ ਜਿਹੜੇ ਈ ਰਿਕਸ਼ੇ ਜਿਹੜੇ ਆ ਕੂੜੇ ਵਾਸਤੇ, ਕੂੜਾ ਚੱਕਣ ਵਾਸਤੇ ਜਿਹੜੇ ਆ ਦਿੱਤੇ ਗਏ। ਤੁਹਾਨੂੰ ਦੱਸਣਾ ਚਾਹਾਂਗੇ ਕਿ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨਜੀਤ ਸਿੰਘ ਜੀ ਘੁੰਮਣ, ਆਮ ਆਦਮੀ ਪਾਰਟੀ, ਅਤੇ ਰਣਦੀਪ ਸਿੰਘ ਜੀ ਵੜੈਚ, ਜੋ ਕਿ ਨਗਰ ਪੰਚਾਇਤ ਨਡਾਲੇ ਦੇ ਜੋ ਈਓ ਹਨ, ਉਹਨਾਂ ਦੀ ਯੋਗ ਅਗਵਾਈ ਹੇਠ ਅੱਜ 11 ਦੇ ਕਰੀਬ ਜਿਹੜੇ ਆ ਈ ਰਿਕਸ਼ੇ ਜਿਹੜੇ ਆ ਦਿੱਤੇ ਗਏ ਅਤੇ ਨਡਾਲੇ ਦੀਆਂ ਜਿਹੜੀਆਂ ਮੁੱਖ ਸ਼ਖਸੀਅਤਾਂ ਵੀ ਉੱਥੇ ਹਾਜ਼ਰ ਸਨ। ਸੰਜੀਵ ਕੁਮਾਰ ਜੋਸ਼ੀ ਐਮਸੀ ਨਡਾਲਾ, ਸੰਦੀਪ ਕੁਮਾਰ ਟੋਨੀ ਐਮਸੀ ਨਡਾਲਾ, ਸੰਦੀਪ ਸੈਣੀ ਐਮਸੀ ਨਡਾਲਾ, ਦਲਜੀਤ ਸਿੰਘ ਜੀ ਨਡਾਲਾ, ਹਰਪ੍ਰੀਤ ਸਿੰਘ ਖੱਖ ਨਡਾਲਾ, ਸੰਨੀ ਨਡਾਲਾ, ਬਲਜੀਤ ਸਿੰਘ ਐਮਸੀ, ਦਲਜੀਤ ਕੌਰ ਐਮਸੀ ਨਡਾਲਾ ਹਾਜ਼ਰ ਸਨ। ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਨਗਰ ਪੰਚਾਇਤ ਦਫ਼ਤਰ ਦੇ ਜੋ ਮੌਜੂਦਾ ਈਓ ਹਨ, ਉਹਨਾਂ ਨਾਲ ਗੱਲਬਾਤ ਕਰਕੇ ਤੇ ਲੈਣੇ ਜਾਣਕਾਰੀ।
ਅੱਜ ਈ ਰਿਕਸ਼ੇ ਜੋ ਦਿੱਤੇ ਜਾ ਰਹੇ ਨੇ ਸਫਾਈ ਕਰਮਚਾਰੀਆਂ ਨੂੰ, ਕੋਈ ਨਹੀਂ।
ਅੱਜ ਅਸੀਂ ਸਾਡੇ ਕੋਲ ਐਡਵੋਕੇਟ ਹਰਸਿਮਰਨ ਸਿੰਘ ਜੀ ਘੁੰਮਣ, ਹਲਕਾ ਇੰਚਾਰਜ ਭੁਲੱਥ, ਡਾਇਰੈਕਟਰ ਜਲ ਸਰੋਤ ਵਿਭਾਗ ਪੰਜਾਬ ਤੇ ਮੈਂਬਰ ਪੰਜਾਬ ਕ੍ਰਿਕਟ ਐਸੋਸੀਏਸ਼ਨ, ਉਹਨਾਂ ਦੇ ਯਤਨਾਂ ਸਦਕਾ ਸਾਨੂੰ 11 ਟਾਟਾ ਏਸ ਮਿਲੀਆਂ 11 ਵਾਰਡਾਂ ਲਈ। ਇੱਕ ਟਰੈਕਟਰ ਮਿਲਿਆ, ਇੱਕ ਟਰਾਲੀ ਮਿਲੀ ਆ। ਅਸੀਂ ਅੱਜ ਸਾਰੇ ਐਮਸੀ ਸਾਡੇ ਖੜ੍ਹੇ ਆ। ਅਸੀਂ ਘੁੰਮਣ ਸਾਹਿਬ ਦੀ ਅਗਵਾਈ ਵਿੱਚ ਇਹ ਜਿਹੜੇ ਸਾਨੂੰ ਟਾਟਾ ਏਸ ਮਿਲੇ ਆ, ਇਸ ਨਾਲ ਸ਼ਹਿਰ ਦੀ ਜਿਹੜੀ ਸਫਾਈ ਆ ਹੋਰ ਬਹੁਤ ਵਧੀਆ ਹੋ ਜਾਊਗੀ। ਪਹਿਲਾਂ ਵੀ ਵਧੀਆ ਵਾ, ਤਾਂ ਹੁਣ ਵੀ ਇਹਨੂੰ ਇਹ, ਕਿਉਂਕਿ ਜਿਹੜੀ ਟੈਕਨੋਲੋਜੀ ਆ ਦਿਨੋਂ ਦਿਨ ਚੇਂਜ ਹੁੰਦੀ ਆ, ਅਸੀਂ ਨਹੀਂ ਚਾਹੁੰਦੇ ਵੀ ਸਾਡੇ ਸਫਾਈ ਕਰਮਚਾਰੀ ਉਹ ਪੁਰਾਣੇ ਰਿਕਸ਼ਿਆਂ 'ਤੇ ਜਾਂ ਪੁਰਾਣੀਆਂ ਰੇਹੜੀਆਂ 'ਤੇ ਉਹ ਚੱਲਣ। ਇਹ ਸਰਕਾਰ ਦੀ ਬਹੁਤ ਵੱਡੀ ਸਾਨੂੰ ਇੱਕ ਨਡਾਲੇ ਨੂੰ ਦੇਣ ਹੋਈ ਆ। ਅਸੀਂ ਹਰਸਿਮਰਨ ਸਿੰਘ ਘੁੰਮਣ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਸਾਨੂੰ 11 ਟਾਟਾ ਏਸ ਤੇ ਟਰੈਕਟਰ ਮਿਲਿਆ।
ਮਾਨ ਸਾਹਿਬ ਦੀ ਸੋਚ ਨੂੰ ਕਿੱਦਾਂ ਦੇਖਦੇ ਹੋ, ਜੋ ਕਿ ਨਸ਼ੇ ਵਿਰੁੱਧ ਜੋ ਮੁਹਿੰਮ ਜਿਹੜੀ ਸਰਕਾਰ ਵੱਲੋਂ ਜਿਹੜੀ ਛੇੜੀ ਗਈ ਹੈ?
ਬਹੁਤ ਵੱਡੀ ਗੱਲ ਹੈ ਜੀ ਇਹ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਆ। ਚਲੋ ਦੇਖੋ, ਇਹ ਤੇ ਪਬਲਿਕ ਦੇ ਸਹਿਯੋਗ ਨਾਲ ਹੋਣੀ ਆ, ਬਟ ਇਹ ਆ ਵੀ ਤੁਸੀਂ ਇੱਕ ਮੈਸੇਜ ਲੋਕਾਂ 'ਚ, ਪਬਲਿਕ 'ਚ ਜਾਂਦਾ ਵੀ ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਖਾਸ ਤੌਰ ਤੇ ਜਿਹੜਾ ਚਿੱਟਾ ਵਾ, ਹਾਂਜੀ, ਉਹ ਲੋਕਾਂ 'ਚ ਇੱਕ ਮੈਸੇਜ ਗਿਆ ਵੀ ਸਰਕਾਰ ਕੁਝ ਕਰ ਰਹੀ ਹੈ।
ਸਰਕਾਰ ਵੱਲੋਂ ਈ ਰਿਕਸ਼ੇ ਦਿੱਤੇ ਗਏ ਨੇ ਸਫਾਈ ਕਰਮਚਾਰੀਆਂ ਨਡਾਲੇ 'ਚ।
ਅੱਜ ਈਓ ਸਾਹਿਬ ਦੀ ਅਗਵਾਈ ਦੇ ਵਿੱਚ 11 ਵਾਰਡਾਂ ਦੇ ਲਈ ਨਵੀਆਂ ਜੋ ਗੱਡੀਆਂ ਆਈਆਂ ਨੇ, ਉਹ ਅੱਜ ਤੋਂ ਚੱਲਣਗੀਆਂ ਤੇ ਬਹੁਤ ਧੰਨਵਾਦੀ ਹਾਂ ਸਰਕਾਰ ਦੇ ਐਡਵੋਕੇਟ ਹਰਸਿਮਰਤ ਸਿੰਘ ਘੁੰਮਣ ਜੀ ਦੇ, ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਸਾਨੂੰ ਨਵੀਆਂ ਗੱਡੀਆਂ ਮਿਲੀਆਂ ਤੇ ਬਹੁਤ ਧੰਨਵਾਦ ਆ ਜੀ।
ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਇੱਕ ਜਿਹੜੀ ਬੜੀ ਜ਼ੋਰਾਂ ਤੇ ਚੱਲ ਰਹੀ ਹੈ, ਉਹਦੇ ਬਾਰੇ ਤੁਹਾਡੀ ਕੀ ਰਾਏ ਜਾਂ ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰਾਂ ਪਹਿਲਾਂ ਵੀ ਬਹੁਤ ਆਈਆਂ, ਲੇਕਿਨ ਅੱਜ ਤੱਕ ਅਸੀਂ ਆਪਣੇ ਸਰਕਾਰੀ ਸਕੂਲ, ਮੈਂ ਆਪਣੇ ਸਰਕਾਰੀ ਸਕੂਲ ਦੀ ਗੱਲ ਕਰਦਾ, ਐਡੀ ਵੱਡੀ LED, ਐਡੇ ਵਧੀਆ ਸਭ ਕੁਝ ਇਨਫਰਾਸਟ੍ਰਕਚਰ, ਇਹ ਪਹਿਲਾਂ ਕਦੀ ਨਹੀਂ ਵੇਖੇ। ਤੇ ਬਾਕੀ ਆਮ ਲੋਕ ਵੀ, ਪਬਲਿਕ ਦੇਖਦੀ ਪਈ ਹੈ ਕਿ ਜੋ ਵਧੀਆ ਕੰਮ ਸਰਕਾਰ ਕਰਦੀ ਪਈ ਹੈ, ਬਹੁਤ ਵਧੀਆ ਕੰਮ ਹੈ ਜੀ।
ਅੱਜ ਕਿਹੜੇ ਕਿਹੜੇ ਐਮਸੀ ਸਾਹਿਬਾਨ ਇੱਥੇ ਪਹੁੰਚੇ ਨੇ?
ਸਾਰੇ ਐਮਸੀ ਆਏ ਆ ਜੀ, ਸਾਡੀ ਆਮ ਆਦਮੀ ਪਾਰਟੀ ਸਰਕਾਰ ਦੇ ਸਾਰੇ ਐਮਸੀ ਇੱਥੇ।
ਠੀਕ।